ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਨਿਊ ਵਲੌਗ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਜੋ ਕਿ ਤੁਹਾਨੂੰ ਪਤਾ ਆ ਕਿ ਸ਼ਹੀਦੀ ਦਿਨ ਚੱਲਦੇ ਪਏ ਆ ਤੇ ਸਾਡੇ ਪਿੰਡ ਆਸਾ ਦੀਆਂ ਵਾਰਾਂ ਦੇ ਪੰਜ ਦੀਵਾਨ ਲੱਗਦੇ ਹੁੰਦੇ ਆ, ਤੇ ਜੋ ਕਿ ਅੱਜ ਦੂਜਾ ਦੀਵਾਨ ਆ ਤੇ ਅਸੀਂ ਚੱਲੇ ਆ ਗੁਰੂ ਘਰ, ਤੇ ਬਣੇ ਰਹੋ ਸਾਡੇ ਵਲੌਗ ਦੇ ਨਾਲ। ਦੂਜਾ ਨਾਲ ਦਿਆਂ ਨੂੰ ਫੋਨ ਕੀਤਾ ਆ ਤੇ ਕਹਿੰਦੇ ਆ ਜਾਓ, ਤੇ ਹੁਣ ਅਸੀਂ ਚੱਲੇ ਆ ਸਾਰੇ ਜਾਣੇ ਇਕੱਠੇ ਹੋ ਕੇ ਬਾਬਾ ਜੀ ਦੇ ਮੱਥਾ ਟੇਕਣ। ਤੋਂ ਬਾਅਦ ਚੋਂ ਅਸੀਂ ਕਰਨੀ ਆ ਗੁਰੂ ਘਰ ਸੇਵਾ, ਬੀਬੀ ਸਾਹਿਬ, ਗੁਰਦੁਆਰਾ ਬੀਬੀ ਸਾਹਿਬ। ਜੋ ਕਿ ਤੁਹਾਨੂੰ ਪਤਾ ਆ ਕਿ ਨਗਰ ਕੀਰਤਨ ਵੀ ਆ ਬਾਅਦ ਚੋਂ, ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਜੋ ਕਿ ਸਾਡੇ ਪਿੰਡ ਮਨਾਇਆ ਜਾਂਦਾ ਆ। ਤੇ ਉੱਦਾਂ ਦਾ 27 ਤਰੀਕ ਦਾ ਨਗਰ ਕੀਰਤਨ ਆ, ਤੇ ਵੈਸੇ ਸਾਡੇ ਪਿੰਡ 4 ਤਰੀਕ ਨੂੰ ਨਿਕਲਣਾ ਆ ਤੇ ਸੇਵਾ ਕਰਨੀ ਆ। ਤੇ ਅੱਜ ਅਸੀਂ ਲੈ ਕੇ ਆਉਣਾ ਬਾਲਣ ਚਰਾ ਕੇ, ਤੇ ਉਹ ਵੀ ਤੁਹਾਨੂੰ ਦਿਖਾਉਂਗੇ ਸਾਰਾ ਕੁਛ। ਤੇ ਬਣੇ ਰਹੋ ਸਾਡੇ ਬਲੌਗ ਦੇ ਨਾਲ, ਵੀਡੀਓ ਦੇ ਨਾਲ। ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤੇ ਬਣੇ ਰਹੋ ਸਾਡੇ ਬਲੌਗ ਦੇ ਨਾਲ। ਤੇ ਹੁਣ ਅਸੀਂ ਜਾਣਦੇ ਆ, ਧੁੰਦ ਬਹੁਤ ਪਈ ਆ, ਸਵੇਰ ਦੇ ਵੱਜੇ 5। ਚੈੱਕ ਕਰੋ, ਕੌਣ ਨਹੀਂ ਦੀਂਹਦਾ। ਕੋਈ ਮੁੰਡਾ ਬੈਠਾ ਹੀ ਇਕੱਲਾ।
ਇਸ ਟਾਈਮ ਇੱਥੇ ਖੜਾ ਹੋ ਸਕਦਾ, ਲਾ ਗਿਆ ਸਾਰੀਆਂ ਬਨੈਣਾਂ ਬਨੂਨਾਂ।
ਆਹ ਦੇਖੋ ਜੀ, ਉਹ ਚੈੱਕ ਕਰੋ। ਓਹੋ, ਇੱਕ ਤਾਂ ਸਨੋ ਬਹੁਤ ਪੈਂਦੀ ਆ ਯਾਰ, ਇੱਕ ਤਾਂ ਸਨੋ ਬਹੁਤ ਪੈਂਦੀ, ਦੀਂਹਦੇ ਨਹੀਂ ਬੰਦੇ ਦਾ। ਚੈੱਕ ਕਰ।
ਕੀ ਪੈਂਦੀ?
ਸਨੋ। ਸਨੋ ਪੈਂਦੀ ਆ ਜੀ ਸਾਡੇ ਇੱਥੇ ਤੇ ਦੀਂਹਦਾ ਨਹੀਂ ਕੁਛ ਵੀ। ਓਏ ਓਏ, ਉਹ ਆਂਟੀ ਵੀ ਗਾਲਾਂ ਕੱਢਦੀ ਆ ਸਿੱਧੂ ਹੁਣਾਂ ਨੂੰ ਕਿ ਸਿੱਧੂ ਆਉਂਦਾ ਨਹੀਂ ਬਾਹਰ, ਘੰਟਾ ਹੋ ਗਿਆ।
ਬਾਬਾ, ਆਂਟੀ ਕਦੋਂ ਦੀ ਆਵਾਜ਼ਾਂ ਮਾਰਦੀ ਮੈਨੂੰ, ਮੇਰੇ ਨਾਲ ਆ ਜਾਂਦੀ।
ਤੇ ਸੇਵਾ ਕਰਨੀ ਆ, ਆ ਜਾਈਂ 10 ਵਜੇ।
ਕਿੱਥੇ ਤੇ ਮੈਂ
ਆਪਾਂ ਬਾਲਣ ਚਰਾਉਣ ਜਾਣਾ, ਠੀਕ ਆ?
ਮੈਂ ਤੈਨੂੰ ਪਤਾ ਮੈਂ ਉੱਥੇ ਹੀ ਹੁੰਨਾ।
ਘੋੜੇ ਤਾਂ ਤਿਆਰ ਹੀ ਰਹਿੰਦੇ ਆ, ਤੈਨੂੰ ਪਤਾ ਹੀ ਆ ਇਹ। ਹੈਂ? ਤੇ ਕੀ ਆਡੀਅੰਸ ਨੂੰ ਕਹਿਣਾ ਚਾਹੁੰਦਾ ਕਿ ਸਾਡੇ ਨਾਲ ਜੁੜੋ, ਲਾਈਕ।
ਸਾਡੇ ਨਾਲ ਜੁੜੋ, ਆਪਾਂ ਹਰੇਕ ਗੁਰਦੁਆਰੇ ਪਹੁੰਚਾਂਗੇ ਜਿੱਥੇ ਸੇਵਾ ਦੀ ਲੋੜ ਹੋਈ, ਪਿੰਡ ਪਿੰਡ।
ਲੰਗਰ ਦੀ ਸ਼ੋਰ ਆ, ਲੰਗਰ ਦੀ ਨਹੀਂ ਕਹਿ ਤਾ। ਮੈਨੂੰ ਲੱਗਾ ਕਹਿਣ ਲੱਗਾ ਲੰਗਰ ਦੀ। ਬੰਦੇ ਅੱਕ ਗਏ ਆ ਸਿੱਧੂ ਤੋਂ।
ਨਹੀਂ, ਜਾਣ ਦੇ ਫਾਇਦੇ ਦੀ ਗੱਲ ਕੋਈ ਨਹੀਂ, ਆਪਾਂ ਜਿੱਦਾਂ ਮਰਜ਼ੀ ਜਾਈਏ, ਜਨਤਾ ਕਹਿੰਦੀ ਲੰਗਰ ਖਾਣਾ ਜੀ।
ਕੀ ਕਰਨਾ ਏ?
ਨਹੀਂ, ਮਜ਼ਾਕੀ ਤੌਰ ਤੇ ਨਹੀਂ ਕਹਿਣਾ, ਚਾਹ ਭੁਜੀਆ ਬਨਾਨਾ ਖਾਣਾ ਆਂਦੇ ਆ। ਨਹੀਂ ਜੀ, ਆਪੇ ਮਜ਼ਾਕ ਵਾਲੀ ਗੱਲ ਥੋੜੀ ਬਾਬਾ।
ਕੀਰਤਨ ਤੁਸੀਂ ਜਾ ਕੇ ਸੁਣਨਾ ਨਾ ਫਿਰ।
ਕੀਰਤਨ ਬਾਬਾ ਮਿੰਟੂ ਬਾਬਾ ਵਧੀਆ ਕਰਦਾ, ਚੱਲ ਕੇ ਸੁਣੀਏ।
ਉਹੀ ਕੁਛ ਸਿੱਖਣ ਨੂੰ ਮਿਲਦਾ।
ਕਥਾ ਬਹੁਤ ਵਧੀਆ ਹੁੰਦੀ ਆ।
ਉਹ ਆਇਆ ਸਿੱਧੂ।
ਉਹ ਆਇਆ, ਨਿਕਲ ਆ ਭਰਾਵਾ, ਘਰੋਂ ਨਹੀਂ ਨਿਕਲਣਾ।
ਵੇਖੋ ਜੀ, ਤਜੋਰੀਆਂ ਚੋਂ ਨਿਕਲਦੇ ਆ। ਇੱਕ ਤਾਂ 3600 ਦਾ ਲੋਕ ਲਾਇਆ ਸਿੱਧੂ ਹੁਣਾਂ ਨੇ, ਤਜੋਰੀਆਂ ਚੋਂ ਨਿਕਲਦੇ ਆ। ਲੱਗਦਾ ਭਰਾਵਾ ਸਾਨੂੰ ਕੀ ਕਰੀਏ। ਉਹ ਲੈ ਵੀ ਸਿੱਧੂ ਭਰਾ ਵੀ ਆ ਗਿਆ, ਕਹਿੰਦੇ ਕੋਟੀਆਂ ਪਾ ਕੇ, 3600 ਕੋਟੀ ਪਾ ਕੇ ਆ ਕਹਿੰਦੇ।
ਕੋਈ ਵੀ ਨਹੀਂ ਪਾਈ ਟੀ-ਸ਼ਰਟ ਪਾਈ ਆ।
ਸਤਿ ਸ੍ਰੀ ਅਕਾਲ ਕਹਿ ਸਾਰਿਆਂ ਨੂੰ ਉਦੋਂ।
ਸਿੱਧੂ ਮਹੀਨਾ ਲਾਤਾ ਲੋਈ ਪਾਉਣ ਲੱਗ ਪਿਆ ਸੀ।
ਮੈਂ ਲੇਟ ਹੋ ਗਿਆ ਇਸ ਲਈ ਕੱਲ ਵੀ ਆਪਾਂ ਗਏ
ਗੈਸ ਵੇਲੇ ਕਿੱਥੋਂ ਸੀ?
10 ਤੇ ਗਏ
ਸਤਿ ਸ੍ਰੀ ਅਕਾਲ ਦਾ, ਸਤਿ ਸ੍ਰੀ ਅਕਾਲ ਦਾ ਬੁਲਾ ਲਾ।
ਬਹੁਤ ਚਿਰ ਪਹਿਲਾਂ ਸੀ।
ਆਪਾਂ, 5:10 ਤੇ ਹੀ ਗਏ ਕੱਲ ਵੀ।
ਚਲੋ ਚਲੀਏ।
ਟਾਈਮ ਜ਼ਿਆਦਾ ਹੋ ਗਿਆ ਅੱਜ ਕੱਲ੍ਹ ਨਾਲੋਂ।
ਨਹੀਂ, 5 10 15 ਹੋ ਗਏ।
ਮੁੰਡੇ ਭੱਜਣ ਲਾਪੇ, ਭੱਜਣ, ਭੱਜੋ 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 ਭੱਜੋ।
ਕਾਲੂ ਨੂੰ ਕੁੱਤੇ ਪੈ ਗਏ।
ਕਾਲੂ ਨੂੰ ਕੁੱਤੇ ਪੈ ਗਏ,
ਆਈ ਲੇਟ ਜਗਾਲਾ ਮੂੰਹ ਤੇ।
ਕਾਲੂ ਨੂੰ ਕੁੱਤੇ ਪੈ ਗਏ।
ਕੱਲ ਨੂੰ ਕੁੱਤੇ ਪੈ ਗਏ।
ਮੰਮਾ ਮੋਰੇ ਦੀਦਾ ਦੀ।
ਉੱਪਰ ਬਾਤ ਕਰੀ ਜਾਂਦੀ ਤੇ।
ਵਾਹਿਗੁਰੂ ਸੱਚਾ ਪਾਤਸ਼ਾਹ ਭਲੀ ਕਰੀ।
ਪੌੜੀ ਸਤਿਗੁਰ ਵਿਟੋਂ ਵਾਰਿਆ, ਜਿਤ ਮਿਲਿਆ ਖਸਮ ਸਮਾਲਿਆ, ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਆ ਨੇਤਰੀ ਜਗਤ।
ਸਾਡੇ ਮਾਲਕਾ ਭਾਂਡੇ ਰੰਗਾ ਰੰਗਾ ਦੇ।
ਆਪੇ ਭਾਂਡੇ ਸਾਜੀਅੰਦਰ ਆਪੇ ਪੂਰਨ ਦੇ।
ਇਕ ਨੇ ਦੁੱਧ ਸਮਾਇਆ, ਇੱਕ ਚੁੱਲ੍ਹੇ ਰਹਿਣ ਚੜੇ।
ਇੱਕ ਨਿਹਾਲੀ ਪੈਸ ਬਨ ਇੱਕ ਉੱਪਰ ਰਹਿਣ ਚੜੇ।
ਨਾ ਸਮਾਵੇ ਨਾਨਕਾ ਜਿਨ ਕੋ ਨਦਰ ਕਰੇ।
ਸਤਿਨਾਮ ਸ੍ਰੀ ਵਾਹਿਗੁਰੂ।
ਪੌੜੀ ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ, ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜ਼ਕ ਸੰਭਾਏ। ਸਾਈ ਕਾਰ ਕਮਾਵਣੀ ਤੁਰ ਛੋਡੀ ਤਿਨਹਿ ਪਾਏ। ਨਾਨਕ ਏਕੀ ਵਾਰੀ ਹੋਰ ਦੂਜੀ ਨਾਹੀ ਜਾਏ। ਸੋ ਕਰੇ ਜੇ ਤਿਸੇ ਰਜਾਏ, ਸੋ ਕਰੇ ਜੇ ਤਿਸੇ ਰਜਾਏ, ਸੁਧ ਸਤਨਾਮ।
ਆ ਕਰੋ, ਕਿਹੜੇ ਚੱਕਰਾਂ 'ਚ ਹੋਏ ਆ ਤੁਸੀਂ ਹੈ?
ਸੇਵਾ ਹੀ ਕਰਨੀ ਆ।
ਹੋਈ ਬਹਿ ਗਏ ਆ ਮੁੰਡੇ ਛਕਣ ਪ੍ਰਸ਼ਾਦਾ। ਪ੍ਰਸ਼ਾਦਾ ਕਹਿੰਦਾ ਭੁਜੀਆ ਬਤਾਉਂਦਾ।
ਤੂੰ ਹਟ ਜੋ, ਹਟਦੇ ਨੀ ਤੂੰ। ਤੂੰ ਤਾਂ ਡੂਨਾ ਵੀ ਖਾਣ ਨੂੰ।
ਦੋ ਡੂਨੇ ਜੇਬੀ ਚ ਪਾਈ, ਕਹਿੰਦਾ ਘਰੇ ਆ ਖਾਵਾਂਗੇ।
ਤੂੰ ਕਿਹੜਾ ਪਾਇਆ ਜੇਬੀ ਚ ਉਹ?
ਕਿਹੜਾ?
ਆਹ ਦੇ।
ਅਰੇ ਕਰ ਉਹ ਦੇਖ ਆਪਣਾ ਦੇਖ।
ਮੈਂ ਖਾ ਵੀ ਲਿਆ ਆ। ਕੀ ਆ ਖਾਣਾ ਹੈ? ਉਹ ਚਲੀਏ ਓਏ, ਚਲੀਏ ਚਲੀਏ, ਹਲੇ ਖਾਣਾ ਹੋਰ। ਹਟਦੇ ਨਹੀਂ ਓਏ, ਦੇ ਲਾ, ਹਟਦੇ ਨੀ ਗੇ। ਉੱਠ ਪੋ ਤੁਸੀਂ, ਕਦੋਂ ਉੱਠਣਾ ਵੀ ਲੈ ਜਾਓ।
ਨਾ।
ਪੰਮ ਆ ਦੇ ਲਾ ਕੀ ਕਰਦਾ ਆ, ਦਿਖਾਈਆਂ ਕਿੰਨੇ ਆ ਲੁਕੋਏ।
ਇੱਕੋ ਡੂਨਾ ਵੀਰ, ਇੱਕੋ ਡੂਨਾ।
ਇੱਕੋ ਡੂਨਾ ਨੀ, ਮੂੰਹ ਦੇਖ ਕਿੱਦਾਂ ਭਰਿਆ।
ਮਾਮਾ ਬਾਬਿਆਂ ਨੂੰ ਮੰਨ ਲਵ you
ਲੋ ਜੀ, ਛਕ ਲਿਆ ਆ ਚਾਹ ਪਾਣੀ ਦਾ ਲੰਗਰ।
ਸਤਿ ਸ਼੍ਰੀ ਅਕਾਲ ਜੀ।
ਹੁਣ ਸਤਿ ਸ੍ਰੀ ਅਕਾਲ ਬੁਲਾਉਂਦੇ ਤੇ ਹੁਣ ਚੱਲੇ ਘਰਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਧੁੰਦ ਚੈੱਕ ਕਰੋ ਕਿੱਦਾਂ ਪਈ ਆ, ਸਨੋ ਸਨੋ ਸਨੋ। ਸਾਰੇ ਮੁੰਡੇ ਆ ਗਏ ਆ ਤੇ ਹੁਣ ਆਪਾਂ ਕਿਹਦੀ ਵੇਟ ਕਰਦੇ? ਸਿੱਧੂ ਭਰਾ ਦੀ ਵੇਟ ਕਰਦੇ ਪਏ।
ਸਿੱਧੂ ਭਰਾ ਜੀ।
ਸਿੱਧੂ ਆਉਣ ਹੀ ਨਹੀਂ ਦਿਆ। ਸਿੱਧੂ ਡੂਨਿਆਂ ਦੇ ਵੱਟ ਕੱਢੀ ਜਾਂਦਾ, ਚਾਹ ਦੇ ਵੱਟ ਕੱਢੀ ਜਾਂਦਾ।
10 12 ਡੋਨੇ ਖਾ ਗਿਆ।
ਤੇਰਾ ਹੀ ਭਰਾ ਆ, ਤੂੰ ਕਿਹੜਾ ਜੇਬੀਆਂ 'ਚ ਜਿਹੜੇ ਪਏ ਤੇ ਖਾਈ ਜਾਣ।
ਆ ਜਾ ਜੇ ਨਾ ਨਿਕਲੇ।
ਖਾ ਗਿਆ ਓਏ ਉਹ ਸਾਰੇ।
ਆ ਇੱਥੇ ਸਿੱਟਿਆ ਦੇਖੋ, ਉਹ ਪਿਆਈ, ਉਹ ਪਿਆ, ਉਹ ਪਿਆਈ ਵਿੱਕੀ
ਆਹ ਤੁਹਾਨੂੰ ਦਿਖਾਉਂਦੇ ਆ, ਦੇਖੋ ਜੀ ਇਹਦੇ ਕੰਮ, ਆਹ ਦੇਖੋ ਇਹਦੇ ਕੰਮ, ਆਹ ਕੰਮ ਦੇਖੋ ਇਹਦੇ, ਆਹ ਦੇਖੋ ਕਿੱਥੇ ਰੱਖਿਆ।
ਆ ਭਾਈ, ਡੂਨਾ ਸਾਡੇ ਕੋਲ ਆ।
ਉਹ ਚੈੱਕ ਕਰੋ, ਦੋ ਦੋ ਡੂਨੇ ਦੇਖੋ, ਨਿਕਲ ਆਏ ਕਿ ਨਹੀਂ,
ਦੇਖਿਆ, ਨਿਕਲ ਆਇਆ, ਨਿਕਲ ਆਇਆ।
ਡੂਨਾ ਸਾਡੇ ਕੋਲ ਆ, ਇਹ ਡੂਨਾ ਸਾਡੇ ਕੋਲ ਆ।
ਨਿਕਲ ਆਇਆ ਕਿ ਨਹੀਂ? ਆਹ ਦੇਖੋ,
ਇਹ ਭਾਈ,
ਇਹ ਵਾ ਡੂਨੇ ਖਾਣ ਆਉਂਦੇ ਆ, ਮੈਂ ਲਾਇਆ ਹਿਸਾਬ ਉਹਦਾ।
ਸਹੀ ਗੱਲ। ਛੱਡਦੇ ਨਹੀਂ, ਕਹਿੰਦਾ ਬਾਬੇ ਮੰਨ ਗਏ ਤੈਨੂੰ।
ਭਾਈ ਭੁਜੀਆ ਬਦਾਨਾ ਹੀ।
ਉੱਥੇ ਸੇਵਾਦਾਰ ਪੰਮ ਨੂੰ ਕਹਿੰਦਾ, ਪੰਮ ਤੁਸੀਂ ਬਾਬਿਆਂ ਨੂੰ ਮੰਨਦਾ?
ਕੱਲੂ ਬਾਬੇ ਦਾ ਚਿਮਟੇ ਵੀ ਕੁੱਟਣੇ
ਕਹਿੰਦਾ ਹਾਂਜੀ ਭਾਈ। ਕਹਿੰਦਾ ਬਾਬੇ ਤੈਨੂੰ ਮੰਨ। ਤਿੰਨ ਡੂਨੇ ਚਾਰ ਭਰਾਵਾ ਇੱਕ ਹੋ ਗਿਆ।
ਆ ਜਾਪਾ ਜਾਪਾ ਭਰਾਵਾ, ਉਹ ਤੇ ਹਟੇ ਹੀ ਨਾ ਭਰਾਵਾ, ਚਾਹ ਪੀਣੋਂ ਨਾ ਹਟੇ, ਏਡਾ ਕਦੇ ਅਮਲੀ ਇਹ।
ਤੇ ਚਾਹ ਪੀਣੀ ਆ
ਮੈਂ ਜਾਪੇ ਵਿਚਾਰੇ ਦੇ ਉਹੀ ਨਹੀਂ
ਉਹ
ਵੇ।
ਨੰਗੀ।
ਸਿੱਧੂ ਆ ਗਿਆ, ਸਿੱਧੂ ਆ ਗਿਆ, ਸਿੱਧੂ ਆ ਗਿਆ,
ਸਿੱਧੂ ਨੱਠ ਵੀ ਗਿਆ।
ਸਿੱਧੂ ਨੱਠ ਗਿਆ,
ਤੂੰ ਹੀ ਤੇ ਚੱਕ ਲੋ।
ਹਾਂ।
ਸਿੱਧੂ ਨੱਠ ਗਿਆ।
ਸਿੱਧੂ ਥੋੜੀ ਚਾਹ ਪੀ ਉੱਤੇ ਨਾਲੇ ਕਹਿੰਦਾ
ਦੋ। ਕਾਲੂ ਕੁੱਟਣੇ ਚਮਚੇ।
ਕੀ ਆ ਦੇਖੋ ਜੀ ਹਲਾ ਇਹਦਾ ਆ
ਪਰਸੋਂ ਨੂੰ ਕੁੱਟਾਂ।
ਉਹ ਮੈਂ
ਚਾਹ ਜਿਆਦੀ ਪੀ ਹੋਈ, ਹੁਣ ਕੱਢਣ ਦਿਆ ਜ਼ੋਰ ਲਾ ਕੇ। ਡੰਡ ਮਾ ਡੰਡ, ਡੰਡ ਲਾ ਡੰਡ ਡੰਡ। ਆਹ ਦੇਖੋ, ਆਹ ਦੇ ਚੁੱਪ ਹਟਦਾ ਹਟਦਾ ਕਿਤੇ। ਹੁਣ ਉੱਠਣਾ ਵੀ ਆ, ਉੱਠਣਾ ਵੀ ਆ, ਹੁਣ ਉੱਠ ਨਹੀਂ ਹੋਣਾ।
ਉੱਠਣਾ ਵੀ ਆ।
ਓਏ ਉਹਦੇ ਜੌਨ ਸੀਨਾ,
ਟੁੰ ਟੁੰ ਟੁੰ।
ਜੌਨ ਸੀਨਾ ਹੈਗਾ ਇਹ ਹੈ ਕਿਹੜਾ?
ਨਾ ਨਾਸਾ ਹੀ ਦਿਖਾਈਆਂ ਨਾ ਮੈਂ ਕਿਤੇ ਪਾਮਿਆ।
ਉਹ ਆ ਗਿਆ ਸਿੱਧੂ।
ਉਹ ਤੇ ਚਾਹ ਦੇ ਵੱਟ ਕੱਢ ਕੇ ਆ ਦੇਖੋ, ਚਾਹ ਦੇ ਵੱਟ ਕੱਢ ਕੇ ਆ ਗਿਆ ਈ ਉਹ।
ਆਹ ਦੇਖੋ, ਆਹ ਦੇਖੋ ਇਹਨਾਂ ਦੇ ਕੰਮ। ਪਹਿਲਾਂ ਚਾਹ ਜ਼ਿਆਦੀ ਪੀ ਲਈ, ਹੁਣ ਪੱਦ ਮਾਰੀ ਜਾਂਦਾ ਜਾਪਾ।
ਕੌਣ? ਇਹ ਤੇ ਬਹੁਤ ਸੜੇ ਛੱਡ ਦੇ, ਉਹ ਮਗਰ ਦੇਖੀ ਬੰਦੇ ਬੇਹੋਸ਼ ਕਰ ਦਿੰਦਾ।
ਆ ਦੇਖ, ਇਹਦਾ ਬੰਦੇ ਬੇਹੋਸ਼ ਕਰ ਦਿੰਦੇ ਆ।
ਸਹੀ ਗੱਲ ਆ।
ਅੰਦਰੋਂ ਕੰਮ ਨਹੀਂ ਹੋਇਆ ਹੁੰਦਾ, ਜਿੱਦਾਂ ਹੋਰ ਤਰ੍ਹਾਂ ਦਾ ਆਲੂ ਗਲਿਆ ਜਿਹਾ ਹੁੰਦਾ, ਏਦਾਂ ਦੇ ਪੱਦ ਛੱਡ।
ਹੱਸਦਾ ਕਰਨੀ ਆ।
ਇਹ ਪੰਮ ਨਾਸਾਂ ਦੇ ਵਾਲ ਵੀ ਸਾੜ ਦਿੰਦਾ ਆ।
ਉਹ ਸਿੱਧੂ ਬਾਬਾ ਅੱਗੇ 7 ਵਜੇ ਕਿੱਡਾ ਦਿਨ ਹੁੰਦਾ ਹੀ ਹਨਾ।
ਨਹੀਂ, ਉਹ ਨਿਆਣੇ
ਬਾਬਾ ਹਨੇਰਾ ਹੀ ਬੜਾ ਹੋਇਆ ਅੱਜ।
ਸਿੱਧੂ ਭਾਈ ਅੱਜ ਫੇਰ ਭਰਨਾ ਗੰਦਾ ਕਰ ਲਿਆ।
ਕੋਈ ਨਾ ਦਿੰਦਾ ਰਹਿਣ
ਫੇਰ ਕੀ ਆ, ਮੂੰਹ
ਝਾੜਦਾ
ਤੂੰ ਕਿਹੜਾ।
ਵੀ ਸਾਫ਼ ਕਰ ਆ, ਲੱਗੀ ਹੋਈ ਕੁਛ ਲੱਗਾ ਹੋਇਆ।
ਕੁਛ ਲੱਗੀ ਹੋਈ
ਕੋਹ ਲੱਗੀ ਹੋਈ, ਕੁੱਕ ਲੱਗਾ।
ਇਹ ਥੋੜੀ ਤੂੰ ਵੀ ਆਤ ਕਰ ਰਹੀ ਹੈ।
ਕਹਿੰਦਾ ਇਹ ਥੋੜੀ ਜਿਹੀ ਵੀਡੀਓ ਚ ਹੁਣ ਪੰਮ ਵਾਰੀ ਤੂੰ ਕਿੱਦਾਂ ਕਹਿੰਦਾ ਹੀ ਹੈ।
ਓਏ ਹੈ
ਉਹ ਨੰਬਰ ਹੁੰਦੇ ਆ
ਲੈ ਇਹ ਵੀ ਨੰਬਰ ਹੀ ਆ।
10 12 10 12 ਉਹ ਡੁੱਡੇ ਖਾ ਕੇ ਆਇਆ, ਹੁਣ ਕਹਿੰਦਾ
ਉਹ ਲੈ, ਭਰਾ ਭਰਾ ਦੀ ਬੇਇੱਜ਼ਤੀ ਕਰੀ ਜਾਂਦਾ,
ਦਿਨ ਤੇ ਚੜ ਗਿਆ ਬਾਬਾ।
ਜਮਾ ਚੌਪ ਕਰਕੇ ਸਾਫ
ਔਖਾ ਕੰਮ ਏ।
ਰਹਿਣ ਦੇ
ਭਰਾ ਭਰਾ ਦੀ ਬੇਇੱਜ਼ਤੀ ਕਰੀ ਜਾਂਦਾ।
ਠੀਕ ਆ।
ਭਰਾਵਾ, ਇਹਨੂੰ ਕਹਿ ਥੱਪੜਾਂ ਵਾਲੀ ਘਾਟ ਦਿਆ ਕਰ ਮੈਨੂੰ।
ਕੀਤਾ ਕੀਤਾ ਕਿੰਨਾ ਕੀਤਾ।
ਓਏ ਅੰਦਰ ਬੈਠੇ ਨੂੰ ਨਹੀਂ ਇਹਨੂੰ ਅਕਲ
ਹੁਣ ਵੱਜ ਜਾਂਦਾ ਆ ਜਦੋਂ ਕਰਤੂਤ ਆ ਉਧਰ ਵੀਡੀਓ ਬਣਾਉਂਦਾ ਟੱਪ ਕੇ ਆਇਆ, ਮੈਂ ਵੀ ਆ ਆਹ ਨਹੀਂ ਪੈਣੀ ਆ।
ਦਰਬਾਰ ਦੇ
ਓਹੋ ਚਲੋ ਮਿਲਦੇ ਆ ਜੀ।
ਦਰਬਾਰ ਦੇ ਅੰਦਰ ਬੈਠਾ ਹੱਸੀ ਜਾਵੇ।
ਹੁਣ ਆਪਾਂ ਕਰਨੀ ਬੀਬੀ ਸਾਹਿਬ ਸੇਵਾ ਸਾਰਿਆਂ ਨੇ। ਓਏ ਕਿੰਨੇ ਵਜੇ ਮਿਲੀਏ ਹੁਣ?
9:30।
9:30 ਮਿਲਦੇ ਆ, ਬਾਲਣ ਲੈ ਕੇ ਆਉਣਾ ਆਪਾਂ, ਠੀਕ ਆ?
ਠੀਕ ਆ ਤੂੰ ਮੁੰਡੇ ਦਾ।
ਓਏ ਹੱਸੀ ਨਾ ਯਾਰ ਪੰਮ, ਸੇਵਾ ਕਰਨੀ ਆ, 9:30 ਵਜੇ ਆ ਜਿਓ ਤੇ
ਹੱਸੀ ਨਾ ਯਾਰ, ਠੀਕ ਆ। ਉਹ 9:30
ਕਾਹਦੀ ਆ ਸਿੱਧੂ
ਧੋਣਾ ਵੀ ਆ।
ਵਜੇ ਨਹੀਂ ਭਾਈ, 10:30 ਵਜੇ ਦਾ
ਭਾਈ
ਉਹ ਨਾ
ਕਿਹਾ ਵਾ।
ਉਹ ਆ 10:30, ਆ ਦੇਖੋ, ਆ ਦੇਖੋ, ਉਹ ਲੈ ਜਲਾ
ਦਾ ਬਾਬਾ ਜਲਾਲਪੁਰੀਆ ਜਲਾਲ।
ਉਹ ਦੇਖ ਲੋ, ਕਬੱਡੀ ਖੇਲਣ ਲੱਗ ਪਏ ਸੜਕ ਤੇ।
ਲੈ ਆ ਦੇ ਲੋ, ਉਹ ਦੇ
ਓਏ ਨਾ ਕਰ, ਓਏ ਮੰਨ
ਇਹ ਸਾਡੇ ਪਿੰਡ ਦੇ ਨੌਜਵਾਨ ਗੱਭਰੂ ਮੁੰਡੇ ਆ।
ਉੱਠ ਪੈ ਤੇ ਜਾਣ ਕੇ ਡਿੱਗੀ ਜਾਂਦੇ ਆ।
ਉਹ ਦੂਈ ਘਰ
ਤੁਸੀਂ ਜਾਓ, ਇਹਨਾਂ ਨੂੰ ਪਾਠ ਸਿੱਖਣਾ ਹੈ।
ਆਹੀ ਆਓ, ਅਸੀਂ ਪਾਠ ਕਰਨ ਜਾਣਾ।
ਤੁਸੀਂ ਚੱਲ ਜਾਓ ਫਿਰ।
ਧੁੰਦ ਪੈਂਦੀ ਸੀ ਜਿਵੇਂ ਸਿਆਲ ਦੇ ਵਿੱਚ, ਹੁੰਦੀ ਐ ਤੂੰ ਖਿਆਲ ਦੇ ਵਿੱਚ।
ਫਿਰ ਰਹਿਣੀ ਐ ਉਹ ਮੈਂ ਖਿਆਲ ਦੇ ਵਿੱਚ
ਚੱਲ ਤੈਨੂੰ ਜੋ ਗਿਆ
ਉਹ ਪਤੰਦਰ।
ਰਹਿਣ ਦੇ
ਉਹ ਦੀਦਾ ਹੀ ਨਹੀਂ ਓਏ, ਔਖਾ ਓਏ।
ਗੁਰੂ ਘਰੇ ਆ ਤੁਸੀਂ,
ਹੈਂ ਜਾ
ਸੜਕ ਤੇ ਆ ਪਿੰਡ ਤੁਰੇ ਫਿਰਦੇ।
ਸ਼ਰਮ ਕਰ ਲਓ। ਆਹ ਗੁਰੂ ਘਰ ਆ।
ਕੈਂਚੀ ਕੈਂਚੀ
ਕੈਂਚੀ ਉਹ ਉਹਦੇ ਸ਼ੈਲ ਲਵੇਣਾ, ਕੈਂਚੀ ਦਾ ਲੱਦ।
ਰਹਿਣ ਦੇ।
ਆ ਜਾ ਨਾਲ
ਉਹਦੇ ਸਾਰਾ ਲਿਬੜ ਗਿਆ, ਸਾਰਾ ਲਿਬੜ ਗਿਆ।
ਸਾਰਾ ਪ੍ਰੈਸ।
ਮਾਣੂ ਕੇ ਵਾਲਾ ਜੀਵਨ ਨਹੀਂ ਫੜ ਹੋਇਆ, ਉਹਦੇ ਚੌੜਾ ਹੀ ਜਾਂਦਾ ਉੱਤੇ ਪ੍ਰੈਸ ਮਾਰ ਕੇ। ਦੇਖੀ ਦੇਖੀ ਐ ਐ ਐ।
ਪਰਨਾ ਦੇਖ।
ਯੋ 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 ਹਨੀ ਸਿੰਘ।
ਉਹ ਚਲੋ ਯਾਰ, ਛੇ ਪਾਸ਼ੇ ਵੀ ਮੱਥਾ ਟੇਕ ਲਈਏ ਗੁਰਦੁਆਰੇ।
ਚਲੋ ਮਿਲਦੇ ਆ।
ਕੋਟਨ ਨੂੰ, ਕੋਟਨ ਨੂੰ ਸੁਧਰ ਹੱਸਣਾ ਹੱਸਣਾ।
ਨਹੀਂ ਹੱਸਣਾ ਕਾਹਦਾ ਉਰੇ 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 ਆ, ਫੜ ਫੜ
ਅੱਸੀ ਦਾ ਕਿੱਦਾਂ
ਫੜੀ ਇਹਨੂੰ, ਫੜੀ ਲੈ।
ਹੱਥ ਭੱਜਦਾ ਜ਼ੋਂਬੀਆਂ ਵਾਂਗੂ ਇਹ।
ਉਹ ਉਹਦੇ ਕੀ ਕਰਦਾ।
ਹੱਸੀ ਦਾ ਨਹੀਂ ਹੁੰਦਾ।
ਲੋ ਜੀ, ਹੋ ਗਈ ਆ ਵਾਪਸੀ ਤੇ ਚੱਲੇ ਆ ਘਰਾਂ ਨੂੰ ਤੇ ਮਿਲਦੇ ਆ ਨਿਊ ਕਲਿੱਪ ਵਿੱਚ। ਉਹ ਨਿਆਣੇ ਕੁੱਟੀ ਜਾਂਦਾ,
ਮੈਂ ਨਹੀਂ, ਉਹਨੇ ਮਾਰਿਆ, ਉਹਦੇ ਭਰਾ ਨੇ,
ਮੈਂ ਉਹਦੇ ਮਾਰਿਆ।
ਭਰਾ ਉਹਦੇ ਨੇ ਮਾਰਿਆ।
ਸਿੱਧੂ ਠੰਡ ਦਾ ਬਹੁਤ ਹੋ ਗਈ ਹੁਣ।
ਇਹ ਕੰਮ ਹੀ ਕੁੱਟ ਖਾਣ ਵਾਲੇ।
ਠੰਡ ਕਿੱਥੇ ਆ, ਹਲੇ ਬਰਫ਼ ਪੈਣੀ ਆ।
ਸਨੋ ਪੈਣੀ
ਤੇ ਕਿੰਨੇ ਵਜੇ ਜਾਣਾ ਹੁਣ ਆਪਾਂ ਸੇਵਾ ਕਰਨ?
ਚੱਲੀਏ, 9 ਤਾਂ ਵੱਜ ਗਏ ਆ।
ਚਲੋ ਚਲੋ, ਏਦਾਂ ਹੀ ਚੱਲਦੇ ਆ, ਘਰੇ ਘੁਰੇ ਨੀ ਜਾਣਾ, ਏਦਾਂ ਹੀ ਚੱਲਦੇ ਆ।
ਆਹੋ
ਚਲੋ ਬੂਟ ਬਾਟ ਪਾਇਓ ਭਰਾਵਾ, ਬਾਲਣ ਕੱਢ ਆਪਾਂ ਚੱਲਣੇ।
ਫੋਨ ਕਰੋ ਸਾਰਿਆਂ ਨੂੰ, ਚੱਪਲਾਂ ਹੀ ਲੈ ਜਾਣੀਆਂ ਅਸੀਂ ਤਾਂ।
ਉਹ ਬੂਟ ਪਾਇਓ, ਮੈਂ ਕਹਿੰਦਾ ਟਰੈਕਟਰ ਤੇ ਜਾਣਾ।
ਉੱਥੇ ਜਹਾਜ਼ ਤੇ ਆ, ਟਰੈਕਟਰ ਤੇ ਜਾਣਾ, ਏਦਾਂ ਟਰਾਲੀ ਟਰੂਲੀ ਬਹਿ ਜਾਣਾ ਸਾਰਿਆਂ ਨੇ।
ਹੈ।
ਸਾਡੇ ਹੁਣ ਬਲੌਗ ਲਗਾਤਾਰ ਆਇਆ ਕਰਨੇ ਆ।
ਚਲ ਆ ਜਾ।
ਅਰੇ ਹੋ ਜਾ ਉਹਨਾਂ ਨਾਲ ਜਾ ਕੇ
ਇਹ ਜੁੱਤੀਆਂ ਲਾ ਕੇ ਨਹੀਂ ਦੱਸਦੇ।
ਬੈਠੀ ਪੀਪਾ।
ਦੇਖ ਨਾ, ਕੋਈ ਹੁਣ ਸ਼ਰਾਰਤ ਕੀਤੀ। ਉਰੇ ਆ, ਉਰੇ। ਸਿਆਣੇ ਬੱਚਿਆਂ ਵਾਂਗੂ ਰਹਿਣਾ ਲੱਗ ਗਿਆ।
ਸਿੱਧੂ ਕੋਚ ਸਾਹਿਬ।
ਤੈਨੂੰ ਦੁਨੀਆਦਾਰੀ ਸਿਖਾਉਣੀ ਹੁਣ ਆਪਾਂ।
ਇਧਰ ਆ, ਇਧਰ ਆ, ਸੁਣਦਾ ਇਹਨਾਂ ਨੂੰ।
ਮੈਨੂੰ ਦੱਸਣਾ ਕੀ ਤੈਨੂੰ। ਕੱਟ ਵੀਡੀਓ, ਵੀਡੀਓ ਕੱਟ। ਇਹ ਉਹੀ ਗੱਲਾਂ ਸ਼ੁਰੂ ਕੀਤੀਆਂ ਇਹਨੇ। ਚੱਬੀਆਂ ਮਾਰਦਾ ਰਹਿੰਦਾ।
ਹੱਲੇ ਵੀ ਦੰਦ ਕੱਢਦਾ, ਦੇਖ ਦੰਦ ਕੱਢਣਾ।
ਬਾਬਾ ਹੱਸੀਦਾ ਨਹੀਂ ਹੁੰਦਾ।
ਚੱਲ ਛੱਡ ਯਾਰ ਹੁਣ ਕੀਤੇ।
ਹੱਸਿਆ ਯਾਰ ਮੈਂ, ਹੱਸਿਆ ਯਾਰ ਮੈਂ।
ਮੇਰਾ ਭਰਾ ਗੱਲ ਸੁਣ, ਅਕਲ ਕਰਿਆ ਕਰ, ਸਿਆਣਾ ਤੂੰ ਬੁੱਢਾ ਹੋ ਗਿਆ ਆ ਤੇ ਸਿਆਣਾ ਬਣ,
ਹੋ ਗਿਆ ਹੁਣ ਬੱਬਾ। ਉਹ ਨਾ ਸਿੰਘ
ਸਿਆਣਾ ਬਣ ਤੂੰ, ਠੀਕ ਆ?
ਆ ਜਾ।
ਆ ਕੁੱਤੇ ਤੋਂ ਫੜਾ, ਫੜਾ ਕੁੱਤੇ ਨੂੰ। ਕੁੱਤਾ ਵੀ ਇਹਦੇ ਵੱਲ ਦੇਖ ਕੇ ਡਰਨ ਦਿਆ ਆ ਕੁੱਤੇ ਨੂੰ।
ਇਹਨੂੰ ਬੋਰੀ ਚ ਪਾ ਕੁੱਤਿਆਂ ਨਾਲ ਫੜ ਕੇ।
ਉਹ ਨਾ ਨਾ, ਵਿਚਾਰੇ ਨੂੰ।
ਜਦਾਈ ਆ ਤੁਸੀਂ ਉਦਾਂ ਜਦਾਈ
ਆ ਜਾ ਯਾਰ, ਇਹ ਤੇ ਸਿੱਧੂ ਚੜਿਆ ਲੱਗਦਾ।
ਚੜਿਆ।
ਓਏ, ਉਹ ਗੱਲ ਨਾ ਉਹ ਚੱਲ ਵੀਡੀਓ ਤਾਂ ਬੰਦ ਕਰਦੇ ਹੁਣ।
ਨਹੀਂ ਯਾਰ, ਤੇਰੀ ਗੱਲ ਹੋਰ ਆ।
ਬਲੌਗ ਭਾਈ ਅੱਧੇ ਘੰਟੇ ਦਾ ਪੈ ਗਿਆ ਨਾ, ਅੱਧੇ ਘੰਟੇ ਦਾ ਹੁਣ।
ਮੈਂ ਪਤਾ ਨਹੀਂ ਕੀ ਗੁੱਝਿਆ ਹੋਇਆ ਸੀ, ਕਹਿੰਦਾ ਅੰਮ੍ਰਿਤਪਾਲ ਆ ਨਹੀਂ ਹੈ।
ਲੋ ਜੀ ਪਹੁੰਚ ਗਏ ਆ ਆਪਣੇ ਟਿਕਾਣੇ ਤੇ।
ਇਹ ਸਿੱਧੂ ਭਾਈ ਇਹਦਾ ਦੁੱਧ ਪਹਿਲੀ ਵਾਰੀ ਪਾਈ ਬੈਠਾ
ਹੁਣ ਅਸੀਂ ਬੰਦੇ ਇਕੱਠੇ ਕਰਨ ਲੱਗੇ ਆ, ਘਰੋਂ ਘਰੀ ਕੱਢਣੇ ਪੈਣੇ ਸਾਰੇ ਜਾਣੇ।
ਉਹ ਚੁੱਪ ਕਰ ਜਾ,
ਭਰਾਵਾ ਘਰੇ ਕਦੇ।
ਸਿੱਧੂ ਘਰੋਂ ਘਰੀ ਕੱਢਣੇ ਪੈਣੇ ਸਾਰੇ ਜਾਣੇ ਹੁਣ।
ਬੰਦੇ ਕੀ ਇਕੱਠੇ ਕਰਨੇ।
ਸਹੀ ਗੱਲ।
ਫੋਨ ਮਾਰ ਮੜਾ ਕੋਲ ਤੂੰ ਕਰ, ਮੈਂ ਬਾਥਰੂਮ ਜਾਵਾਂ ਮੜਾ।
ਤੇ ਕਰ ਫੋਨ, ਕਿਹਨੂੰ ਫੋਨ ਕਰਨਾ? ਬਾ ਭੁਜੀਆ ਬਦਾਨਾ ਘੱਟ ਖਾ ਲੈਂਦੇ ਪਹਿਲਾਂ ਤੁਸੀਂ, ਭੁਜੀਆ ਬਦਾਨਾ ਘੱਟ ਖਾ ਲੈਂਦੇ, ਭੁਜੀਆ ਬਦਾਨਾ
ਉਹ ਮੇਰੇ ਕਾਲੀ ਦਿੱਤੀ ਜਾਂਦਾ।
ਜੌਨ ਸੀਨਾ
ਘੱਟ ਖਾ ਲੈਂਦੇ, ਭੁਜੀਆ ਬਦਾਨਾ ਘੱਟ ਖਾ ਲੈਂਦੇ ਪਹਿਲਾਂ। ਹੁਣ ਤੁਸੀਂ ਕੱਢਣ ਚੱਲੇ ਆ।
ਆ ਗੱਲ ਕਰਦੇ, ਸ਼ਰਮ ਨਹੀਂ ਆਉਂਦੀ?
ਸ਼ਰਮ ਕੀ ਕਾਹਤੋਂ ਹੋਣੀ ਸ਼ਰਮ?
ਸ਼ਰਮ ਨਹੀਂ ਆਉਂਦੀ?
ਤੁਹਾਨੂੰ ਨਹੀਂ ਆਉਂਦੀ ਸ਼ਰਮ ਆਉਣੀ?
ਸ਼ਰਮ ਨਹੀਂ, ਸ਼ਰਮ ਨਹੀਂ ਆਉਂਦੀ।
ਹੁਣ ਮੈਂ ਤੂੰ ਵੀਡੀਓ 'ਚ ਬੁਲਾਉਂਗਾ ਕੁਛ।
ਕੀ ਵੀਡੀਓ 'ਚ ਬਣਾਉਂਗਾ? ਸੋਹਣਾ ਹੀ ਬਹੁਤ ਆਉਣ ਦਿਆ ਬਾਬਾ ਇੱਥੇ ਤਾਂ।
ਸਹੀ ਗੱਲ ਉਹ ਤਾਂ।
ਸੋਹਣੇ ਆ ਬੜੇ ਸੋਹਣੇ ਤੇ ਸੁਨੱਖੇ ਮੁੰਡੇ ਪਿੰਡਾਂ ਦੇ।
ਹੁੰਦੇ ਆ ਮੁੰਡੇ ਸੋਹਣੇ ਸੁਨੱਖੇ ਪਿੰਡਾਂ ਦੇ।
ਸਿੱਧੂ ਬਾਹਲਾ ਹੀ ਆ।
ਸਿੱਧੂ ਸਹੀ ਗੱਲ
ਐ ਪੰਪ ਨਾ ਦਿਆ ਕਰੋ।
ਸਿੱਧੂ ਦਾ ਹੀਰਾ ਸਿਰਾ ਸਰ। ਭਾਈ ਆਪਣੇ ਪਿੰਡ ਕਿੰਨੇ ਕੋਲ ਪੈਂਦੇ ਆ?
ਆ।
ਜਿੰਨੇ ਵੀ ਕੋਲ ਪਿੰਡ ਪੈਂਦੇ ਸਾਰੇ ਕੁੜੀਆਂ ਇੱਥੇ ਮਾਰਦੀਆਂ।
ਉਹ ਜਾ
ਸਾਰੀਆਂ ਹੀ,
ਹਾਂ ਸਾਰੀਆਂ ਹੀ, ਸਾਰੀਆਂ ਹੀ,
ਭਰਾਵਾ ਚਲਾਨ।
ਸਾਰੀਆਂ
ਸਾਰੀਆਂ ਹੀ।
ਸਾਰੀਆਂ ਹੀ। ਸਾਨੂੰ ਥੋੜਾ ਨਾ ਕੋਈ ਪੁੱਛਦਾ,
ਸੱਚੀ
ਇੱਕ ਹੀ।
ਕਹਿਣਾ ਸਿੱਧੂ ਨੂੰ ਪੁੱਛਾਂ ਸੱਚੀ।
ਤੁਹਾਨੂੰ ਸੱਚੀ ਨਹੀਂ ਪੁੱਛਦਾ, ਸਿੱਧੂ ਨੂੰ ਪੁੱਛ
ਉਹ ਭਾਜੀ ਵੀ ਹੱਸਣ ਦੇ ਤੁਹਾਡੀਆਂ ਗੱਲ। ਭਾਜੀ ਦਿਖਾਈ, ਭਾਜੀ ਦੀ ਵੀਡੀਓ ਬਣਾ ਮਾੜੀ ਜਿਹੀ।
ਬਾਬਾ, ਸਿੱਧੂ ਨੂੰ ਪੁੱਛਦੇ ਯਾਰ।
ਉਹ ਮੂਲੀਆਂ ਲਈ ਆਉਂਦਾ ਇੱਕ।
ਆ ਮੂਲੀਆਂ ਲੈ ਕੇ ਆਉਂਦਾ ਭਾਈ ਸਾਡਾ।
ਨਾ ਵੀਡੀਓ ਨਾ ਬਣਾਈ। ਤੇਰਾ ਬਲੌਗ 'ਚ ਆ ਗਿਆ, ਤੂੰ ਫੇਮਸ ਫੇਮਸ ਹੋ ਜਾਣਾ।
ਭਾਈ ਬਲੌਗ ਚ ਆ ਗਿਆ ਤੂੰ, ਫੇਮਸ ਹੋ ਜਾਣਾ ਕੱਲ ਨੂੰ।
ਟਾਈਮ ਲਿਆ। ਪਤਾ ਕੀ ਕਰੀਦਾ ਹੁੰਦਾ?
ਹਾਂਜੀ।
ਜਿਹੜੇ ਕਵਾਲੇ ਵਾਲੇ ਆ।
ਬਾਬਾ ਗੱਲ ਸੁਣਾਉਂਦੇ ਆ ਬਾਬਾ ਸਿੱਧੂ ਦੀ ਤੁਹਾਨੂੰ।
ਮੈਂ ਓਏ
ਲੋ ਜੀ, ਬੰਦੇ ਫੋਨ ਨਹੀਂ ਚੱਕਣ ਦੇ, ਹੁਣ ਘਰੋਂ ਕੱਢਣੇ ਪੈਣੇ ਆ। ਸੇਵਾ ਲਈ ਵੀ ਘਰੋਂ ਕੱਢਣੇ ਪੈਣੇ ਬੰਦੇ ਦੇਖ ਲੈ। ਤੇ ਹੁਣ ਸਾਡੀ ਗੈਂਗ ਚੱਲੀ ਆ, ਕੋਹਾਲਾ ਗੈਂਗ, ਬੰਦਿਆਂ ਨੂੰ ਘਰੋਂ ਕੱਢਣ ਲਈ। ਤੇ ਦੇਖਦੇ ਆ ਕਿ ਉੱਠੇ ਕਿ ਨਹੀਂ।
ਅੱਛਾ ਠੀਕ ਹੈ।
ਜਸ਼ਨ,
ਜਸ਼ਨ ਓਏ
ਉਹ ਕਿੱਥੇ ਆ ਤੂੰ? ਕਿੱਥੇ ਆ?
ਠੀਕ ਆ?
ਕਿਹੜੇ ਬਾਹਰ ਆ ਤੂੰ? ਕੀ ਹਾਲ ਚਾਲ ਅੰਕਲ ਜੀ?
ਠੀਕ ਹੈ।
ਅੰਕਲ ਜੀ ਸਤਿ ਸ੍ਰੀ ਅਕਾਲ ਜੀ।
ਆਹ ਦੇਖੋ ਜੀ, ਸੇਵਾ ਕਰਨੀ ਇਹਨਾਂ ਨੇ, ਸੁੱਤੇ ਉੱਠਣ ਨਹੀਂ ਦੇ।
ਆਂਟੀ ਸਤਿ ਸ੍ਰੀ ਅਕਾਲ ਜੀ।
ਆਹ ਦੇਖ ਲੋ, ਆਹ ਦੇਖ ਲੋ, ਇੱਕ ਤਾਂ ਆਹ ਮੂੰਹ ਲਗਾਉਣ ਦਿਆ ਆ।
ਆ ਦੇ ਲੋ, ਮੂੰਹ ਲਗਾਉਂਦਾ, ਮੂੰਹ ਲਗਾਉਂਦਾ।
ਉੱਠੋ ਬਈ, ਚਲੀਏ ਸੇਵਾ ਦੇ ਕਰਨ ਚਲੀਏ ਹੁਣ।
ਚੱਲ ਆ ਉੱਠ ਖੜੇ, ਉੱਠਿਆ ਹੀ ਲੱਗਦਾ ਹਲੇ।
ਨਹਾਉਣਾ ਮੈਂ, ਸਾਡੇ ਪਾਣੀ ਹੈ ਨਹੀਂ ਕੱਲ ਦਾ।
ਉਹ ਜਾ ਭਰਾਵਾ ਨਹਾਉਣਾ,
ਸਾਡੇ ਪਾਣੀ ਹੈ ਨਹੀਂ ਕੱਲ ਦਾ।
ਭਰਾਵਾ ਚੱਲ ਚਲੀਏ।
ਪੁੱਲ ਸਾਡੇ ਪਾਣੀ ਹੈ ਨਹੀਂ ਕੱਲ।
ਪਾਣੀ ਹੈ ਨਹੀਂ ਤੁਹਾਡੇ ਇੱਥੇ। ਆਹ ਦੇਖੋ ਜੀ, ਇਹਨਾਂ ਨੇ ਸੇਵਾ ਕਰਨੀ ਆ, ਨਹਾਤੇ ਹੈ ਨਹੀਂਗੇ
ਸੱਚੀ ਉਹ ਪਾਣੀ ਹੈ ਨਹੀਂ ਕੱਲ ਦਾ, ਮੈਂ ਤਾਂ ਮੈਂ ਵੀ 5 ਵਜੇ ਦਾ ਉੱਠਿਆ।
ਭਾਈ। ਸਵੇਰ ਦੇ 4 ਵਜੇ ਉੱਠੇ ਆ ਅਸੀਂ। ਕੀ ਕੀਤਾ ਅਸੀਂ ਦੇ ਲਾ
ਮਕੌ ਵਜੇ ਕੀਤਾ ਬੈਠਾ ਹੀ ਰੀਲਾਂ ਦੇਖਦਾ ਹੀ।
ਆਮੂ ਭਰਾ ਹੋਰ ਆਹ ਵਲੌਗ ਦੇਖਣ ਦੀ ਸਾਰੀ ਫੈਮਿਲੀ ਚੈੱਕ ਕਰੋ ਸਾਡਾ ਪੁਰਾਣਾ ਵਲੌਗ ਲਾਇਆ ਬੰਦਾ ਨਵਾਂ ਦੇਖੇ।
ਉਹ ਆ ਬਲੌਗ ਚੱਲਦਾ ਆਪਣਾ ਉਹਦੇ।
ਨਵਾਂ ਦੇਖ ਲਈਏ।
ਚਲੋ ਜੀ, ਬੰਦੇ ਤਿਆਰ ਕਰਕੇ ਮਿਲਦੇ ਆ ਇਹ।
ਕਹਿੰਦਾ ਜਿਹੜਾ ਕੰਧ ਟੱਪ ਕੇ ਦੌੜਾ ਈ।
ਚਲੋ ਜੀ ਚਲੀਏ ਹੁਣ, ਗੌਰਵ ਨੂੰ ਬੁਲਾ ਲਿਆਈਏ।
ਸਿੱਧੂ ਗੁੱਸਾ ਕਰਦਾ ਬਾਬਾ, ਉਹਦਾ ਗੱਲ ਸਹੀ ਸੀ।
ਭੰਬੇ
ਆ ਵੀਡੀਓ ਬਣਦੀ ਪਈ ਆ,
ਉਹਦਾ ਗੱਲ ਕਰਦੇ ਆ, ਮੈਂ ਕਿਹੜਾ ਕੋਈ ਚੀਜ਼ ਕਹੀ।
ਚੁਗਲੀ ਨਾ ਕਰਦੀ ਹੋਰ ਸਿੱਧੂ ਤੈਨੂੰ ਬਾਅਦ ਚ ਕਵੇ, ਤੈਨੂੰ ਕੁੱਟੇ ਬਾਅਦ ਚ। ਉਹ ਮੇਰੀ ਗੱਲ ਤਾਂ ਸੁਣੋ
ਨਹੀਂ ਚੁਗਲੀ ਵਾਲੀ।
ਅੱਗੇ ਹੀ ਰਗੜਦਾ ਹੀ ਆ ਇਹਨੂੰ।
ਓਏ, ਮੇਰੀ ਗੱਲ ਤਾਂ ਸੁਣੋ। ਗੌਰਵ ਨੂੰ ਕਰਕੇ ਤਾਂ ਹੋਰ ਬੰਦਾ ਹੈ ਨਹੀਂ ਕੋਈ, ਆਪਾਂ ਹੀ ਆ ਬਸ।
ਗੌਰਵ ਦੇ ਜਾ ਕੇ ਸਿੱਟੀਏ ਲੋਈ ਪਾ ਕੇ।
ਉੱਠਦੇ ਆ, ਚਲੋ ਚਲੋ ਚਲੋ, ਲੋਈ ਦੇ ਸੈੱਟ, ਲੋਈ ਲਾ ਕੇ ਸੱਟਦੇ ਆ।
ਓਏ ਉਹਨੂੰ ਮਨ ਨੂੰ ਜਾਣਾ।
ਮੰਨ ਸੱਚ ਮੰਨ
ਹਾਂ ਲਾ ਲਾ ਫੋਨ।
ਉਹ ਸਕੂਲੇ ਨਹੀਂ ਗਿਆ ਹੋਣਾ ਪੱਕਾ।
ਮੰਨ ਤਾਂ ਮੈਂ ਲਾਉਣਾ।
ਉਹਦੇ ਇਰਾਦੇ ਕੋਈ ਨਹੀਂ ਹੁੰਦੇ ਚੱਲ।
ਦੇਖ ਲਈ, ਸਵੇਰ ਦੇ ਅਸੀਂ ਉੱਠੇ ਤਾਂ ਆਹ ਹੁਣ ਉੱਠੇ ਆ, ਕਹਿੰਦਾ ਸਵੇਰ ਦੇ ਦਾ 5 ਵਜੇ ਦਾ ਉੱਠਿਆ ਗੱਡੀ ਕਹਿੰਦਾ।
ਉਹੀ ਤਾਂ।
ਤੇ ਹੁਣ ਗੱਪ ਤਾਂ ਮਾਰਨੀ ਹੁੰਦੀ।
ਤੇ ਬਣੇ ਰਹੋ ਸਾਡੇ ਬਲੌਗ ਵਿੱਚ ਤੇ ਗਾਂਹ ਦਿਖਾਉਂਦੇ ਆ ਕੀ ਬਣਦਾ ਹੈ।
ਉਹ ਤਾਂ ਚੱਕ ਲਿਆ ਕਰ ਇਹਨੂੰ ਮਾੜਾ ਜਿਹਾ। ਹਾਂ, ਇੱਥੇ ਕਰ ਲੈ।
ਤੇ ਧੁੰਦ ਦੇਖੋ ਹਲੇ ਤੱਕ ਪਈ ਹੋਈ ਆ। ਆਹ ਸਾਡਾ ਮਾਡਲ ਟਾਊਨ ਏਰੀਆ ਸਾਡਾ, ਇਹ ਮਾਡਲ ਟਾਊਨ ਏਰੀਆ ਇੱਥੇ।
ਹਾਂ ਅਜੀਤ
ਕੀ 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 Jeetu town area, Jeetu town area, Jeetu ਦਾ ਪੱਪੀ।
ਜੀਤੂ town area. ਦੋ ਨੋ ਨੋ ਦੋਸਤ, ਦੋਸਤ ਪੈਣਾ ਨਹੀਂ ਦੋਸਤ, ਆ ਜਾ, ਆ ਜਾ ਦੋਸਤ, ਆ ਜਾ ਦੋਸਤ।
ਓਏ ਡਰ ਗਿਆ ਮੈਂ ਤਾਂ, ਮੈਨੂੰ ਲੱਗਾ ਚੁੰਬੜਨ ਲੱਗਾ ਬਸ। ਇਹ ਮਾਡਲ ਟਾਊਨ ਏਰੀਆ ਸਾਹਮਣੇ
ਲੱਤ ਫੜ ਲਈ ਸਿੱਟਾਂ।
ਏਦਾਂ ਆ ਹਰੇਕ
ਗੁਰਦੁਆਰਾ ਬੀਬੀ ਸਾਹਿਬ ਜੀ।
ਉਹ ਦੇਖੀ ਦੇਖੀ ਇੱਧਰ।
ਆਓ ਦੇਖੋ ਜੀ, ਭਰਾ ਨੂੰ ਭਰਾ ਜਦੋਂ ਮਿਲਦੇ ਆ, ਭਰਾ ਨੂੰ ਭਰਾ ਜਦੋਂ ਮਿਲਦੇ, ਦੇਖੋ ਚੈੱਕ ਕਰੋ, ਭਰਾ ਆ ਤੇਰਾ।
ਇਹ ਕਈ ਹਰੇਕ ਦੂਏ ਨੂੰ ਯਾਰ ਦੋਸਤ ਬਣਾ ਲਈਦਾ। ਇਹ ਦੋਸਤ ਆ ਸਾਡਾ, ਠੀਕ ਆ, ਭਰਾ ਕਹਿ ਲੋ ਯਾਰ, ਠੀਕ ਆ, ਭਰਾ ਆ।
ਦੇਖੋ ਕਿੱਥੇ ਵੜੇ ਆ ਇਹ।
ਸੁੰਦਰ ਮੁੰਦਰੀਏ
ਓਏ ਤੇਰਾ ਕੌਣ ਵਿਚਾਰਾ, ਓਏ ਦੁੱਲਾ ਭੱਟੀ ਵਾਲਾ, ਓਏ ਦੁੱਲੇ ਦੀ ਧੀ ਵੇ। ਓਏ ਆਂਟੀ ਆਪਕਾ ਮੁੰਡਾ ਕਿੱਧਰ ਹੈਗੀ?
ਆਂਟੀ ਤੇਰਾ ਮੁੰਡਾ
ਲੋਹੜੀ ਨਹੀਂ, ਮੁੰਡਾ ਬਤਾਓ ਪਹਿਲੇ।
ਨਹੀਂ, ਲੋੜੀ ਨਹੀਂ ਆਈ, ਤੁਹਾਡਾ ਮੁੰਡਾ ਮੰਗਣਾ ਹੈ।
ਮੁੰਡਾ ਕਹਾਂ ਪਰ ਹੈਗੀ?
ਆਂਟੀ, ਤੁਹਾਡਾ ਮੁੰਡਾ ਲੱਭਣਾ ਹੁਣ।
ਲੱਭਦੇ ਮੁੰਡਾ ਲੱਭਦੇ ਹੈਗੇ ਤੁਮ ਆਪਕਾ। ਮੁੰਡਾ ਲੱਭ ਗਈ ਹੈਗੀ,
ਮੁੰਡਾ ਲੱਭ ਗਿਆ ਹੈਗੀ।
ਮੁੰਡਾ ਲੱਭ ਗਈ ਹੈਗੀ, ਆਵਾਸੀਆਂ ਮਾਰਦੀ ਹੈਗੀ। ਤੇ ਚਲੋ ਤਿਆਰ ਹੋਵੋ। ਓ ਬਾਬਾ,
ਬਾਬਾ ਜਾਨਵਰੀ ਆ ਓਏ, ਜਾਨਵਰੀ, ਜਾਨਵਰੀ ਆ।
ਓਏ ਹੋਏ ਮੂੰਹ, ਓਏ ਹੋਏ ਅੱਖਾਂ ਵੀ ਨਹੀਂ ਖੋਲਦੀਆਂ।
ਖੋਲਦੀਆਂ ਨਹੀਂ, ਰਾਤੀ ਚਾਹ ਪੀ ਸੀ।
ਦੇਖਿਆ ਹੀ ਹੋਣੇ ਉਹ ਸਾਹ ਸੁੱਜਿਆ ਹੀ ਹੋਇਆ।
ਓਏ ਹੋਏ ਹੋਏ ਸੈੱਟ ਆ, ਲੱਗਦੀ ਠੰਡ।
ਸਹੀ ਆ ਤੇ ਦੇਖ ਤਾਂ ਲਾਦੀ ਠੰਡ ਆ ਦੇ ਘੋੜੇ ਝੂਟੇ
ਘੋੜੇ ਆ, ਘੋੜੇ ਘੋੜੇ
ਆ ਦੇ।
ਘੋੜੇ ਆ ਹੈ।
ਏਦਾਂ ਹੀ ਵੱਜਣਾ ਪੁੱਤ।
ਹੁਣ ਵੱਜ ਗਿਆ
ਵੱਜ ਵੀ ਗਈਆਂ
ਡੋਲਾ
ਅੱਖਾਂ। ਪਹਿਲਾਂ ਭਰਾਵਾ ਧੋ ਧੂ ਤੇ ਚੱਲੀਏ ਤਾਂ ਇੰਨਾ ਏ।
ਜਾਓ ਤੁਸੀਂ, ਮੈਂ ਨਹੀਂ ਜਾਣਾ।
ਚੱਲ ਠੀਕ ਆ, ਇਹਨੂੰ ਨੀ ਲੈ ਕੇ ਜਾਣਾ, ਚੱਲ ਆ ਚੱਲੀਏ।
ਉਹ ਭਰਾਵਾ ਜਾਣਾ ਅਸੀਂ।
ਕਿੱਥੇ ਆ ਮੈਂ?
ਸੇਵਾ ਤੈਨੂੰ ਪਤਾ ਨੀ ਸੇਵਾ ਕਰਨੀ ਆ,
ਬਾਲਾ ਲਾ ਆ ਗਿਆ ਮੈਂ ਤੇ
ਤੁਸੀਂ ਬੈਠੋ ਉੱਥੇ, ਮੈਂ ਆ ਜਾਣਾ।
ਬੈਠੋ ਇੱਥੇ ਤੂੰ।
ਭਰਾਵਾ ਅਸੀਂ ਸਾਰੇ
10 ਵਜੇ ਜਾਣਾ ਬੱਬੂ।
ਕਿੱਦਾਂ?
ਠਾਲ ਠੂਲ ਕੇ ਆਏ ਆ, ਹੁਣ ਤੇਰੇ ਵੱਲ ਨੂੰ
ਸਹੀ ਆ, ਸਹੀ ਆ।
ਸਹੀ ਆ, ਮੇਰੇ ਵੱਜੀਆਂ ਨਹੀਂ ਏਦਾਂ।
ਆਏ ਆ।
ਇਹ ਤੋਂ ਸਭ ਕੁਝ ਸਿੱਖਿਆ ਆ
ਸੌਰੀ ਸੌਰੀ। ਆ ਮੇਰਾ ਚੇਲਾ ਆ ਮੇਰਾ, ਦੇਖਿਆ
ਉਸਤਾਦ ਜੀ।
ਭਰਾ ਭਰਾ
ਚੇਲਾ ਮੇਰਾ ਇਹ।
ਭੋਰ ਵਾਲੇ ਭੋਰੀਆਂ ਨੇ ਪਾੜ ਕੇ ਸੀਨਾ ਪੱਥਰਾਂ ਦਾ।
ਇਹਨੂੰ ਮੈਂ ਹੁਰੇ
ਰੋਣਾ ਉਹ ਲੋਕ
ਉਹ ਤੂੰ ਨਿਆਣਾ ਹੈ।
ਕਰਨੇ ਸਿਖਾਏ ਆ, ਮੈਂ ਜੋ ਜਰਦਾ ਰਿਹਾ।
ਕਿੱਥੇ ਚੱਲਣਾ ਰਾਮ ਜੀ ਦੇ?
ਤੇ ਮੁੰਡੇ ਆਹ ਦੇਖੋ ਚੋਰ
ਉਹ ਤਾਂ ਆ ਬਣਾ ਹੋਇਆ ਤੇ
ਆ
ਓਏ ਆ ਬਣਾ, ਦੇਖੀ
ਚੋਰ
ਦੇਖੀ ਫੜੀ ਫੋਨ।
ਦੇਖੀ ਇੱਧਰ, ਦੇਖੀ ਦੇਖੀ ਉੱਤਰਦਾ।
ਚੋਰ ਚੈੱਕ ਕਰੋ, ਚੋਰ ਆਇਆ ਸਾਡੇ ਚੋਰ।
ਕੀ ਕਰਨਾ?
ਇਹ ਉੱਤਰਦਾ ਦੇਖੋ ਕਿੱਦਾਂ ਹੀ ਉੱਤਰਦਾ, ਉੱਤਰਦਾ ਸਟਾਈਲ ਦੇਖੋ।
ਇੱਦਾਂ ਹੀ ਉੱਤਰ,
ਕਿਸੇ ਦੇ ਵੀ ਘਰੇ ਚੋਰੀ ਹੋਈ ਪਿੰਡ ਘੁਆਲੇ ਵਿੱਚ ਇਹਦਾ ਨਾਮ ਲਵਿਓ।
ਇੱਦਾਂ ਹੀ ਉੱਤਰ ਜੀਦਾ ਆ, ਜਿੱਥੇ ਮਰਜੀ ਆਪਾਂ
ਇਹ ਸਾਡਾ ਗੌਰਵ ਚੋਰ ਆਈ।
ਇੱਦਾਂ ਹੀ ਚੜ ਜੀਦਾ ਆ।
ਬਾਬਾ ਗੌਰਵ ਸ਼ਾਹ ਮਲੰਗ ਜੀ।
ਬੱਲੇ ਵਾਲਾ ਕੋਠੇ ਕੰਧਾ ਟੱਪਦਾ ਰਾਮ ਜੀ ਦੇ।
ਮਿਲਦੇ ਆ ਜੀ ਹੁਣ ਫੇਰ ਨੈਕਸਟ ਵੀਡੀਓ ਵਿੱਚ, ਅਗਲੀ ਕਲਿੱਪ ਵਿੱਚ, ਨੈਕਸਟ ਵੀਡੀਓ ਤੱਕ ਤੇ ਜੁੜੇ ਰਹੋ ਸਾਡੇ ਬਲੌਗ ਦੇ।
ਨਹਾਉਣਾ ਨਿਗਾ ਅਜਿਹਾ ਬੰਦੇ ਨੇ।